ਯਾਰ 40,000 ਮਾਨਤਾਨ ਇਹ 'ਚ ਹੋ ਜੂ ਤੇ 40 ਕਰਤਾ ਜੀ ਸਵਰਾਜ ਚੋਂ, ਤੇ ਇੱਕ ਆਪਾਂ ਮਹਿੰਦਰਾ ਕੱਢ ਲਾਂਗੇ ਜਾਂਦੇ ਜਾਂਦੇ, ਜਿਹੜੇ ਹਿਸਾਬ ਨਾਲ ਹਾਲਾਤ ਬਣੇ ਪਏ ਆ।
ਫਾਰਮ। ਹਾਂ,
1,05,000 ਦਾ ਲੈ ਜਾਓ, 20,000 ਰੁਪਏ ਮਾਨ। 18 ਦਾ ਮਾਰਕ ਆ, 2200 ਘੰਟਾ ਓਰੀਜਨਲ ਚੱਲਿਆ ਵਾ ਟਰੈਕਟਰ।
18 ਦਾ ਮਾਰਕਾ ਰੀਜਨਲ ਅੱਜ।
40,000 ਮਾਨਤਾਨ ਹੋ ਜੂ 855 ਦੇ ਵਿੱਚੋਂ।
ਹਾਂ,
ਤੇ ਟਰੈਕਟਰ ਪਿਆ ਮਿੱਤਰੋ ਪੂਰਾ ਚੰਗਾ। ਇਹ ਟਰੈਕਟਰ ਇਹੋ ਜਿਹਾ ਨਾ ਮੰਡੀ ਤੇ ਵੀ ਬਹੁਤ ਘੱਟ ਆਉਂਦਾ, ਟਾਵੇਂ ਟੱਲੇ ਜਿਹੇ ਟਰੈਕਟਰ ਮਿਲਣਗੇ ਤੁਹਾਨੂੰ।
ਇਹ ਹਾਂ, 2008 ਮਾਡਲ ਆ। ਇੱਕ ਗੱਲ ਹੋਰ ਆ, ਇੰਜਨ ਗੇਅਰ ਦਾ ਜੇ ਰੁਪਈਏ ਦਾ ਰੁਪਈਆ ਹੋਇਆ ਤਾਂ ਲੈ ਜੇ, ਰੁਪਈਏ ਚ ਮੰਨ ਕੇ ਚੱਲ 80 ਪੈਸੇ ਵੀ ਨਿਕਲੇ, ਉਹਦੀ ਵੀ ਆਪਣੀ ਜ਼ਿੰਮੇਵਾਰੀ।
ਠੀਕ ਹੈ, ਇੰਜਨ ਗੇਅਰ ਓਕੇ ਆ ਠੀਕ ਆ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਅੱਜ ਮਿੱਤਰੋ ਤੁਹਾਨੂੰ ਟਰੈਕਟਰ ਦਿਖਾਵਾਂਗੇ। ਤੇ ਲੈਣਾ ਲਾਈ ਬੈਠਾ ਯਾਰ ਸਾਡਾ ਸੋਨੀ। ਸੋਨੀ, ਹਾਲ ਚਾਲ ਕਿਵੇਂ ਆ ਯਾਰ?
ਬਹੁਤ ਵਧੀਆ ਜੀ, ਆਪਣੇ ਸੁਣਾਓ।
ਪਲਾਟ ਨੰਬਰ ਕਿੰਨਾ ਤੇਰਾ?
ਪਲਾਟ ਨੰਬਰ 20 ਜੀ ਆਪਣਾ।
20 ਨੰਬਰ ਪਲਾਟ ਆ। ਪੁਰਾਣਾ ਕੱਟ ਲੇਗਾ ਵਿੱਚ?
ਪੁਰਾਣਾ ਰੇਟਰ ਵੀ ਕੱਟ ਲਾਂਗੇ, ਜੇ ਕਿਸੇ ਨੇ ਲੋਨ ਕਰਵਾਉਣਾ ਹੋਵੇ ਲੋਨ ਕਰਵਾ ਕੇ ਵੀ ਦੇ ਦਿਆਂਗੇ।
ਲੋਨ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜਾਊ, ਸੁਵਿਧਾਵਾਂ ਲੈ ਲਾਂਗੇ ਸਾਰੀਆਂ। ਤੇ ਟਰੈਕਟਰ ਇੱਕ ਟਾਈਮ ਤੇ ਕਿੰਨੇ ਹੁੰਦੇ ਆ ਆਪਣੇ ਕੋਲ?
ਟਰੈਕਟਰ ਮੰਨ ਕੇ ਚੱਲੋ ਵੀ ਅੱਜ ਮੰਡੀ ਤੇ ਹੈਗੇ ਹੈਗੇ 16 17।
16 17 ਟਰੈਕਟਰ ਤੁਹਾਨੂੰ ਜਿਵੇਂ ਕਹਿੰਦੇ ਗਿਣਵੇਂ ਚੁਣਵੇਂ ਦੇ ਵਿੱਚੋਂ ਤੋਹਫੇ ਦਿਖਾਵਾਂਗੇ ਆਪਾਂ। ਤੇ ਇਧਰਲੇ ਪਾਸੇ ਖੜਾ ਸਵਰਾਜ 855। ਤੇ ਬਾਈ ਦੇ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਈਏ, ਪਿੰਡ ਵੀ ਟਰੈਕਟਰ ਹੁੰਦੇ ਆ। ਪਿੰਡ ਹੈਗਾ ਬਾਹੋ ਜਾਤਰੀ, ਬਾਹੋ ਜਾਤਰੀ ਆ, ਜ਼ਿਲ੍ਹਾ ਲੱਗਦਾ ਬਠਿੰਡਾ, ਬਠਿੰਡਾ ਜ਼ਿਲ੍ਹਾ ਲੱਗਦਾ।
ਹਾਂਜੀ ਹਾਂਜੀ, ਬਾਦਲ ਰੋਡ ਤੇ ਬਠਿੰਡਾ। ਬਠਿੰਡਾ
ਤੇ ਆਹ ਮਾਡਲ ਕਿੰਨਾ?
ਮਾਡਲ ਇਹ 2018
18 ਮਾਡਲ ਆ। ਟਾਇਰ ਟੂਰ ਤਾਂ ਨਾਲ ਦੀ ਆ ਮੈਨੂੰ ਲੱਗਦਾ ਹਨਾ।
ਨਾਲ ਦੇ ਟਾਇਰ ਟੂਰ ਆ, 580 ਡਿਮਾਂਡ ਆ। ਬਾਕੀ ਟਰੈਕਟਰ ਵੀ ਜਮਾ ਨਵਾਂ, ਨਿਕਲ ਨੁਕਲ ਚੈੱਕ ਕਰਾ ਦਿਆ
ਨਿਕਲ ਵੀ ਇਧਰਲੇ ਪਾਸੇ ਮਾਰ ਲਾ ਕੈਮਰਾ, ਤੇ ਜਿਵੇਂ ਕਹੀਏ ਰੰਗ ਪੇਂਟ ਦਾ ਵੀ ਸਾਰਾ ਨਾਲ ਦਾ ਓਰੀਜਨਲ ਟਰੈਕਟਰ ਪਿਆ ਯਾਰ।
ਸਾਰਾ, ਇਹ ਤੋਂ ਲੈ ਕੇ ਜੈਡ ਤੱਕ ਓਰੀਜਨਲ ਆ ਯਾਰ। ਆਹ ਚੀਜ਼ਾਂ ਮੰਨ ਕੇ ਚੱਲ ਵੀ ਸਭ ਕਿਤੋਂ ਕਿਤੇ ਵੀ ਆ ਚੀਜ਼ਾਂ ਤੇ ਪੇਂਟ ਪੂੰਟ ਨਹੀਂ ਹੋਇਆ ਪਿਆ ਹੈਗਾ, ਸਭ ਓਰੀਜਨਲ ਹੈਗਾ।
ਠੀਕ ਹੈ, ਟਰੈਕਟਰ ਪਿਆ ਸਾਰਾ ਓਰੀਜਨਲ, ਟਾਇਰ ਨਾਲ ਦੇ ਆ ਜਮਾ।
ਹਾਂ, ਟਾਇਰਾਂ ਨਾਲ ਦੇ ਟਾਇਰ ਆ, 2200 ਘੰਟਾ ਓਰੀਜਨਲ ਚੱਲਿਆ। ਮਾਰਕਾ ਆਹ ਦੇਖ ਲਾ, 18 ਦਾ,
ਠੀਕ ਹੈ, ਇਧਰਲੇ ਪਾਸੇ ਮਾਰ ਕੇ ਦੀ ਵੀ ਮਾਰਦੀ ਕੈਮਰਾ ਪਿਆ, 18 ਦਾ ਮਾਰਕ ਆ, 2200 ਘੰਟਾ ਓਰੀਜਨਲ ਚੱਲਿਆ ਵਾ ਟਰੈਕਟਰ।
18 ਦਾ ਮਾਰਕਾ ਓਰੀਜਨਲ ਚੱਲਿਆ। ਮਗਰੋਂ ਮਗਰੋਂ ਚੈੱਕ ਕਰਾ ਦੇ ਕੰਡੀਸ਼ਨ ਕੰਡੂਸ਼ਨ ਆ ਚੀਜ਼ਾਂ, ਲਿੰਕਾਂ ਲੂੰਕਾਂ।
ਡਿਸਟ੍ਰੀਬਿਊਟਰ ਆ ਗਿਆ Double,
full top model tractor ਹੈਗਾ,
ਫੁੱਲ ਟੌਪ ਮਾਡਲ ਆ। ਤੇ ਨੰਬਰ ਪੰਜਾਬ ਕਿ ਹਰਿਆਣਾ?
ਨੰਬਰ ਹਰਿਆਣਾ, ਫਸਟ ਪਾਰਟੀ ਟਰੈਕਟਰ ਆ।
ਠੀਕ ਹੈ, ਐਨਓਸੀ ਮਿਲ ਜੂ।
ਐਨਓਸੀ ਆਪਾਂ ਲੈ ਕੇ ਦੇਵਾਂਗੇ, ਜੇ ਕਿਸੇ ਨੇ ਨੰਬਰ ਲਵਾ ਕੇ ਲੈਣਾ ਨੰਬਰ ਲਵਾ ਕੇ ਵੀ ਦੇ ਦਿਆਂਗੇ।
ਠੀਕ ਹੈ,
ਬਾਕੀ ਆ ਪੱਠੀ ਪੁੱਠੀ ਚੈੱਕ ਕਰਾ ਦੇ ਸਾਰਾ, ਇਹ ਤੋਂ ਲੈ ਕੇ ਜੜ ਤੱਕ ਓਰੀਜਨਲ ਆ
ਪੱਠੀ ਪੁੱਠੀ ਤੇ ਰੰਗ ਪੇਂਟ ਵੀ ਦੇਖ ਲਓ ਵੀ ਯਾਰ, ਜੈਨੂਅਨ ਜਿਹਾ ਚੱਲਿਆ ਵਾ ਟਰੈਕਟਰ ਆ ਜੀ, 2018 ਮਾਡਲ ਆ। ਇੱਕ ਯਾਰ ਹੋਰ ਚੀਜ਼ ਮਾੜਾ ਸੋਨੀ ਇਹ ਵੀ ਕਲੀਅਰ ਕਰਦੇ, ਜਿਵੇਂ ਇਹ HR number ਆ, ਬਹੁਤ ਬੰਦੇ HR ਤੋਂ ਭੱਜ ਜਾਂਦੇ, ਨੰਬਰ ਤੇ ਕਿੰਨਾ ਕੁ ਖਰਚਾ ਆਉਂਦਾ ਯਾਰ?
ਸੀਲ। ਹਾਂਜੀ, ਇਹ ਬਾਈ ਇਹ ਜਿਹੜੇ ਲੋਕ ਨਾ ਵਹਿਮ ਕਰ ਜਾਂਦੇ ਆਗੇ ਕਈ ਤਾਂ HR ਆ, ਇਹ ਜਿਹੜਾ ਟਰੈਕਟਰ ਆ ਨਾ ਇਹਨੂੰ ਟੈਕਸ ਨਹੀਂ ਪੈਂਦਾ ਕੋਈ, ਇਹ ਟੈਕਸ ਰਹਿਤ ਆ।
HR ਆ ਵੀ। ਠੀਕ ਹੈ,
ਇਹਦੇ ਤਾਂ ਮੰਨ ਕੇ ਚੱਲ ਵੀ ਜਿਹੜਾ ਤੂੰ ਪੰਜਾਬ ਨੰਬਰ ਟਰੈਕਟਰ ਲੈਣਾ ਓਨਾ ਖਰਚਾ ਹੀ ਉਹਦੇ ਤੇ ਆਉਂਦਾ ਨਾਮ ਕਰਾਉਣ ਤੇ, ਓਨਾ ਹੀ ਇਹਦੇ ਤੇ ਆਉਂਦਾ।
ਠੀਕ ਹੈ,
ਬੀਮਾ ਜਿਹੜਾ ਉਹ ਕੰਪਲਸਰੀ ਆ, ਪੰਜਾਬ ਲੈ ਲਓ ਹਰਿਆਣਾ ਲੈ ਲਓ, ਕਰਾਉਣਾ ਹੀ ਪੈਣਾ।
ਕਰਾਉਣਾ ਹੀ ਪੈਣਾ ਉਹ ਤਾਂ।
ਪਾਸੇ ਰਹਿ ਗਈ ਉਹ ਗੱਲ। ਦੂਜੀ ਗੱਲ ਆ ਗਈ ਐਨਓਸੀ ਦੀ। ਐਨਓਸੀ ਤੇ 2000 ਲੱਗੇ, 4000 ਲੱਗੇ, ਉਹ ਆਪਣਾ ਖਰਚਾ, ਉਹ ਵੀ ਮੰਨ ਕੇ ਚੱਲ ਜ਼ਿਮੀਂਦਾਰ ਦੀ ਉਹ ਹੋ ਗਈ।
ਠੀਕ ਹੈ, ਠੀਕ ਹੈ,
ਉਦੋਂ ਬਾਅਦ ਰਹਿ ਗਈ ਗੱਲ ਨੰਬਰ ਦੀ। ਨੰਬਰ ਤੇ ਮੰਨ ਕੇ ਚੱਲੋ ਵੀ ਜਿਹੜਾ ਪੰਜਾਬ ਨੰਬਰ ਟਰੈਕਟਰ ਆਪਾਂ ਨਾਮ ਕਰਾਉਣਾਗਾ ਉਹਦੇ ਤੇ 5000 5500 ਰੁਪਈਆ ਲੱਗਦਾ।
ਠੀਕ ਹੈ,
ਇਹ 6500 ਰੁਪਈਏ 'ਚ ਨੰਬਰ ਹੀ ਲੱਗ ਜਾਂਦਾ ਸਮੇਤ ਨੰਬਰ ਪਲੇਟਾਂ।
ਨੰਬਰ ਵੀ ਲੱਗ ਜਾਂਦਾ।
ਬਾਕੀ ਇੱਕ ਚੀਜ਼ ਹੋਰ ਵੀ ਹੈ ਨਾ, ਇਹਦੇ 'ਚ ਆਪਾਂ ਨੰਬਰ ਵੀ ਆਪਦੀ ਚੁਆਇਸ ਦਾ ਲੈ ਸਕਦੇ ਹਾਂ।
ਜੇ ਆਪਾਂ ਬੀਮਾ ਬੂਮਾ ਲਾਈਏ ਵੀ 10,000 ਦਾ ਖਰਚਾ ਹੈਗਾ,
ਵੀ ਟੋਟਲੀ ਸਮੇਤ ਨੰਬਰ ਪਲੇਟਾਂ ਦਾ 11,000 ਰੁਪਈਆ ਲੱਗਦਾ।
10 ਤੋਂ 11,000 ਰੁਪਇਆ ਖਰਚਾ, ਤੇ ਉਹਦੇ ਬਾਅਦ ਚ ਨੰਬਰ ਵੀ ਜ਼ਿਲ੍ਹੇ ਦਾ ਲੱਗ ਜੂ।
ਹਾਂ, ਬਾਕੀ ਇੱਕ ਹੋਰ ਵੀ ਹੈ ਨਾ, ਨੰਬਰ ਵੀ ਚੁਆਇਸ ਦਾ ਲੈ ਸਕਦੇ ਹਾਂ ਆਪਾਂ।
ਠੀਕ ਹੈ,
ਜੇ ਕਈ ਵਾਰੀ ਕਿਸੇ ਦੀ ਕੋਈ ਚੁਆਇਸ ਹੁੰਦੀ ਆ, ਚੜ੍ਹਦਾ ਥੱਲੇ ਵਾਲਾ ਲੈਣਾ ਨੰਬਰ, ਉਹ ਵੀ ਲੈ ਸਕਦਾ ਹੈਗਾ, ਨਾਲੇ ਆਪਦੇ ਜ਼ਿਲ੍ਹੇ ਦਾ ਲੱਗੂ।
ਸਹੀ ਗੱਲ ਹੈ ਨਾ, ਜ਼ਿਲ੍ਹੇ ਦਾ ਲੱਗੂ
ਹੁਣ ਇੱਕ ਗੱਲ ਆ, ਪੰਜਾਬ ਨੰਬਰ ਲੈਣਾ, ਨੰਬਰ ਪਠਾਨਕੋਟ ਦਾ ਹੋਇਆ PB 35, ਇੰਨੀ ਦੂਰ ਦਾ 250 ਕਿਲੋਮੀਟਰ ਉੱਥੋਂ ਦਾ ਹੀ ਰਹੂ, ਕੱਲਾ ਨਾ ਚੜੂ।
ਉਹੀ ਰਹੂ, ਉਹੀ ਉੱਥੋਂ ਦੀ ਰਹੂਗਾ।
ਇਹਦੇ ਲੋਕਲ ਲੱਗਣਾ।
ਲੋਕਲ ਲੱਗ ਜੂ। ਤੇ ਹੁਣ 18 ਮਾਡਲ ਆ, 5,80,000 ਰੁਪਏ ਡਿਮਾਂਡ ਆ, ਕਿੰਨੇ ਦਾ ਦੇ ਦੇਗਾ ਜਮਾ?
ਇਹ ਅੱਜ ਇੱਕ ਹੀ ਰੇਟ ਯੈਸ ਨੋ ਵਾਲਾ 5,45,000 ਦਾ ਰੇਟ ਦੇ ਦਾਂਗੇ।
5,45,000, 540 ਦੀ ਕਰ ਦੇ ਯਾਰ, ਸਿੱਧਾ ਹੀ ਕਰ ਦੇ।
ਕਰ ਦਿਆਂਗੇ, ਕੋਈ ਗੱਲ ਨੀ।
540 ਦਾ ਟਰੈਕਟਰ ਲੈ ਜਾਓ, 40,000 ਮਾਨਤਨ ਹੋ ਜੂ 855 ਦੇ ਵਿੱਚੋਂ।
ਬਾਕੀ 855 ਆਪਣੇ ਕੋਲੇ 4-5 ਹੁੰਦੇ ਹੀ ਆ ਅਵੇਲੇਬਲ।
ਸਾਰਾ ਜੈਨੂਅਨ ਟਰੈਕਟਰ ਪਿਆ। ਠੀਕ ਹੈ।
18 20 ਮਾਡਲ, 20 ਮਾਡਲ ਹੈਗਾ, ਘਰੇ ਖੜਾ ਹੈਗਾ।
ਠੀਕ ਹੈ, ਠੀਕ ਹੈ। ਤੇ 40,000 ਮਾਨਤਨ ਹੋ ਜੂ 855 ਦੇ ਵਿੱਚੋਂ।
ਆਹ ਅੱਜ ਹਾਂ,
ਤੇ ਟਰੈਕਟਰ ਪਿਆ ਮਿੱਤਰੋ ਪੂਰਾ ਚੰਗਾ। ਤੇ ਨਾਲ ਆ ਗਿਆ 265।
ਇਹ ਮਾਡਲ ਆ 94, ਰੰਗ ਪੇਂਟ ਚੈੱਕ ਕਰਾ ਦੇ, ਗੱਲ ਕਰ, ਹਜੇ ਤੱਕ ਸਾਰਾ ਨਾਲ ਦਾ ਹੀ ਪਿਆ।
94 ਮਾਡਲ ਆ।
ਆਹ ਸ਼ੋ ਛੱਪੇ ਦਾ ਕਿਤੇ ਵੀ ਕਲਮ ਨਹੀਂ ਲੱਗੀ।
ਠੀਕ ਹੈ, ਰੀਜਨਲ ਪਿਆ ਰੰਗ ਰੁੰਗ ਦਾ ਮਿੱਤਰੋ। ਇਧਰਲੇ ਪਾਸੇ 65 ਸਾਰਾ।
ਨਵੀਂ ਅਮਰਾਉਣ ਦੀ ਨਵੀਂ ਬੈਟਰੀ ਆ, ਨਵਾਂ ਰੈਡੀਏਟਰ ਆ ਕੂਲੈਂਟ ਵਾਲਾ, ਕਿੱਲੀਆਂ ਵਾਲੀ ਹੁੱਕਾ, ਟਾਪ ਲਿੰਕ ਮਗਰਾ, ਕੰਮ ਵਾਲਾ ਟਰੈਕਟਰ ਆ, ਉਹ ਨਹੀਂਗਾ।
ਠੀਕ ਹੈ।
ਮੂਹਰਲੇ ਟਾਇਰ ਵੀ ਨਵੇਂ ਆ, ਮਗਰਲੇ ਜਮਾ ਕਸੇ ਆ।
ਟਾਇਰ ਵੀ ਨਵੇਂ ਆ ਤੇ ਮਗਰਲੇ ਘਸੇ ਪਿਆ।
ਇਧਰੋਂ ਚੈੱਕ ਕਰਾ ਦੇ।
ਠੀਕ ਹੈ।
ਗੱਲ ਕਰ, ਆਪਾਂ ਬਾਹਲਾ ਤਾਂ ਕਹਿੰਦੇ ਵੀ ਨਹੀਂ ਗੇ ਹਜੇ ਤੱਕ। ਆ ਸੀਲਾਂ ਸੂਲਾਂ 94 ਮਾਡਲ ਦੀਆਂ ਵੀ ਪੰਗਾ ਸਾਬਤ ਸਬੂਤ ਆਹ
ਆ ਵੀ ਪੰਗਾ ਨਾਲ ਪਲੇਟਾਂ ਜੀਆਂ, ਇਧਰਲੇ ਪਾਸੇ ਸੀਲ ਵੀ ਲੱਗੀ ਉਵੇਂ ਪਈ ਆ।
ਆਹਾ ਰਿੰਬ ਰੁੰਬ ਚੈੱਕ ਕਰਾ ਦੇ, ਮਗਰੋਂ ਚੈੱਕ ਕਰਾ।
ਠੀਕ ਹੈ, ਪਿੱਛੋਂ ਵੀ ਦਿਖਾ ਦੇ, ਰਿਮ ਵੀ ਪੂਰੇ ਸਾਫ ਪਏ ਆ ਜਾਂ ਟਰੈਕਟਰ ਦੇ।
ਸਾਰਾ ਟਰੈਕਟਰ ਹੀ ਚੰਗਾ। ਆਹ ਡੰਡਾ ਡੁੰਡਾ, ਨਵੀਂ ਸੀਟ, ਨਵਾਂ ਰੈਡੀਏਟਰ, ਨਵਾਂ ਟਾਪ ਲਿੰਕ, ਕਿੱਲੀਆਂ ਵਾਲੀ ਹੁੱਕ ਆ।
ਠੀਕ ਹੈ। ਠੀਕ।
ਜਿਵੇਂ ਮੰਨ ਕੇ ਚੱਲ ਅੱਗੇ ਤੂੜੀ ਤਾੜੀ ਵਾਲਾ ਦਾ ਸੀਜ਼ਨ, ਉਹਦਾ ਖਰਚਾ ਹੈ ਨਹੀਂ। ਟਰੈਕਟਰ ਚੰਗਾ, ਰੇਟ ਵੀ ਇਹਦਾ ਛੋਟਾ ਜਿਹਾ ਦੇ ਦਿਆਂਗੇ ਅੱਜ ਆਪਾਂ।
ਖਰਚਾ ਹੈ ਨਹੀਂ, ਜਮਾ ਘੱਟ ਰੇਟ ਤੇ। ਜੇ ਤੁਸੀਂ ਸੀਜ਼ਨ ਟਾਈਮ ਮੰਨ ਲਓ ਮਸ਼ੀਨ ਦੇ ਨਾਲ ਟਰੈਕਟਰ ਰੱਖਣਾ, ਤੂੜੀ ਤਾੜੀ ਢੋਣ ਨੂੰ ਪੂਰਾ ਵਧੀਆ।
ਹਾਂ,
ਤੇ ਡਿਮਾਂਡ ਹੈਗੀ ਆ 1.25 ਲੱਖ ਰੁਪਈਆ, ਕਿੰਨੇ ਦਾ ਹੋ ਜੂ ਇਹ?
ਇੱਕ ਹੀ ਰੇਟ, ਨਾ ਵੱਧ ਹੋਵੇ ਘੱਟ ਹੋਵੇ, 1,05,000।
1,05,000 ਦਾ ਲੈ ਜਾਓ, 20,000 ਰੁਪਈਆ ਮਾਨਤਾਨ ਹੋ ਜੂ ਛੋਟੇ ਟਰੈਕਟਰ ਤੋਂ।
ਮੰਨ ਕੇ ਚੱਲ ਵੀ ਸਮਾਨ ਸੱਪਾ ਵੀ, ਮੂਹਰਲੇ ਟਾਇਰ ਵੀ ਨਵੇਂ ਆ, ਰੈਡੀਏਟਰ ਸਾਰਾ ਸਮਾਨ ਵੀ ਆ, ਕੰਮ ਦੇਣ ਵਾਲਾ ਰੇਟ ਆ।
ਠੀਕ ਹੈ,
ਇੱਕ ਗੱਲ ਹੋਰ ਆ, ਇੰਜਨ ਗੇਅਰ ਦਾ ਜੇ ਰੁਪਈਏ ਦਾ ਰੁਪਈਆ ਹੋਇਆ ਤਾਂ ਲੈ ਜੇ, ਰੁਪਈਏ ਚ ਮੰਨ ਕੇ ਚੱਲ 80 ਪੈਸੇ ਵੀ ਨਿਕਲੇ, ਉਹਦੀ ਵੀ ਆਪਣੀ ਜ਼ਿੰਮੇਵਾਰੀ।
ਠੀਕ ਹੈ। ਇੰਜਨ ਗੇਅਰ ਓਕੇ ਆ ਜਮਾ, ਇੰਜਨ ਗੇਅਰ ਓਕੇ ਆ।
ਹਾਂ, ਫੁੱਲ ਚੰਗਾ।
ਤੇ ਅੱਗੇ ਆ ਗਿਆ 735, ਪੰਪ ਬਾਹਰ ਆ।
ਇਹ 98 ਮਾਡਲ ਆ, ਇਹ ਬਾਹਰ ਲੈਟ ਪੰਪ ਆ ਗਿਆ ਟਰੈਕਟਰ ਦੇ।
ਠੀਕ ਹੈ, ਠੀਕ ਹੈ।
ਰੰਗ ਪੇਂਟ ਇਹਦਾ ਵੀ ਸਾਰਾ ਰੇਨ ਵਾਲਾ, ਮਾੜਾ ਮੋਟਾ ਜਿਵੇਂ ਆ ਪੰਪ ਆ ਇਹ ਤੇ ਵੱਜਿਆ ਹੋਇਆ, ਆ ਚੀਜ਼ਾਂ ਦਾ ਰੇਨ ਵਾਲਾ, ਰਿੰਬਾਂ ਦਾ, ਮਗਰਾੜਾਂ ਦਾ।
ਠੀਕ ਹੈ।
ਬਾਕੀ ਸੁੱਕਾ ਟਰੈਕਟਰ ਪਿਆ ਰੋਡ ਵਰਗਾ।
ਰਿਮਾਂ ਦਾ ਵੀ ਰੰਗ ਪੇਂਟ ਨਾਲ ਆ।
ਟਾਇਰ ਬਹੁਤ ਪਏ ਆ, ਟਾਇਰ ਪਏ ਆ ਇਹਦੇ।
ਠੀਕ ਹੈ,
ਮੰਨ ਕੇ ਚੱਲ ਆਹ ਟਾਇਰ ਤਾਂ ਥੋੜਾ ਜਿਹਾ ਹੋਆ ਵੀ, ਕਹਿਣ ਦਾ ਭਾਵ ਵੀ 60 ਕੁ ਪੈਸੇ ਕਹਿ ਸਕਦੇ ਆ।
ਠੀਕ ਹੈ, ਠੀਕ ਹੈ।
ਉਧਰਲਾ ਟਾਇਰ ਹੈਗਾ 70 ਪੈਸੇ।
70 ਪੈਸੇ ਟਾਇਰ ਆ ਦੂਜਾ ਤੇ 60 ਪੈਸੇ, ਮੰਨ ਲਾ 65 ਮੰਨ ਕੇ ਆ ਜਾਓ ਯਾਰ।
ਹਾਂ, 65 ਬਣ ਗਿਆ ਜੋ। ਪੰਜਾਬ ਨੰਬਰ ਆ, 1,68,000 ਡਿਮਾਂਡ ਆ।
ਠੀਕ ਹੈ। ਕਿੰਨੇ ਦਾ ਹੋ ਜੂ ਇਹ?
ਇਹ 1.5 ਲੱਖ ਤੱਕ ਹੀ ਰਹੀ ਹੈ।
1.5 ਲੱਖ ਰੁਪਏ ਦਾ ਇਹ ਲੈ ਜਾਓ। ਨੰਬਰ ਕਿਹੜਾ? PV ਕਿ ਦੂਜਾ?
ਨੰਬਰ ਇਹਦਾ Abohar ਦਾ।
PV 15 ਨੰਬਰ ਦੇ ਵਿੱਚ ਆ, PV 15।
ਹਾਂ ਹਾਂ, ਬਾਕੀ ਚੰਗਾ ਚੰਗਾ ਟਰੈਕਟਰ ਹੈਗਾ।
ਠੀਕ ਹੈ, ਚੰਗਾ ਟਰੈਕਟਰ ਆ ਜੀ, ਬਾਹਰ ਪੰਪ ਆ। ਤੇ ਅੱਗੇ ਹੈਗਾ ਫਾਰਮ ਟਰੈਕ 2009 ਮਾਡਲ ਆ, ਇਹਦਾ ਰੰਗ ਪੇਂਟ ਆ।
ਹਾਂ ਹਾਂ, ਇਹ ਮਾੜਾ ਮੋਟਾ ਹੋਇਆ ਵਾ, ਮਾੜਾ ਮੋਟਾ।
ਠੀਕ ਹੈ, ਵੀ ਮਾੜੀ ਮੋਟੀ ਟੱਚ ਟਰੈਕਟਰ ਤੇ ਹੋਈ ਵੀ ਆ।
ਹਾਂ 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 ਹਾਂ, 9 ਮਾਡਲ ਆ, 3,40,000 ਡਿਮਾਂਡ ਆ।
ਠੀਕ ਹੈ।
ਬਾਕੀ ਉਹ ਟਰੈਕਟਰ ਚੰਗਾ, ਇੰਜਨ ਗੇਅਰ ਦਾ ਇਹ ਰੇਨਲ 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 ਸਾਰਾ।
ਇੰਜਣ ਦਾ ਸਾਰਾ ਰੰਗ ਪੇਂਟ ਨਾਲ ਦੀ ਆ, ਇੰਜਣ ਦਾ ਨਾਲ ਦਾ ਪਿਆ ਰੰਗ ਪੇਂਟ ਸਾਰਾ। 16 9 28 ਦੇ ਟਾਇਰਾਂ ਵਾਲਾ ਆ ਗਿਆ। ਟੌਪ ਵਾਲਾ ਮਾਡਲ ਆ ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ, EPI drive ਆ।
ਹਾਂਜੀ,
ਤੇ ਇਹ ਫਾਰਮ ਟਰੈਕ ਦੀ 9 ਮਾਡਲ, ਨੰਬਰ ਪੰਜਾਬ।
ਨੰਬਰ ਇਹਦਾ ਰਾਜਸਥਾਨ ਦਾ ਹੈਗਾ।
ਠੀਕ ਹੈ,
ਨਾ ਤਾਂ ਇਹ ਹੋਣਾ ਨਹੀਂਗਾ।
ਠੀਕ ਹੈ। 3,40,000 ਡਿਮਾਂਡ ਆ, ਕਿੰਨੇ ਦਾ ਹੋ ਜੂ?
3 ਲੱਖ ਦਾ ਪੂਰੇ ਦਾ ਰੇਟ ਦੇ ਦਾਂਗੇ, ਇੱਕ ਹੀ ਰੇਟ ਫਾਰਮ।
ਪੂਰੇ 3 ਲੱਖ ਦਾ ਲੈ ਜਾਓ ਯਾਰ, 40,000 ਮਾਨ ਤਾਂ ਨਹੀਂ ਹੋ ਜੂ। ਤੇ 40 ਕਰਤਾ ਜੀ ਸਵਰਾਜ ਚੋਂ।
ਹਾਂ,
ਤੇ ਇੱਕ ਆਪਾਂ ਮਹਿੰਦਰਾ ਕੱਢ ਲਾਂਗੇ ਜਾਂਦੇ ਜਾਂਦੇ, ਜਿਹੜੇ ਹਿਸਾਬ ਨਾਲ ਹਾਲਾਤ ਬਣੇ ਪਏ ਆ। ਫਾਰਮ ਟਰੈਕ 60, ਇਹਦੇ ਬਾਰੇ ਦੱਸਿਓ ਜੀ।
2011 ਮਾਡਲ ਆ, 2011 ਮਾਡਲ ਆ, 3,70,000 ਡਿਮਾਂਡ ਆ। ਸੁਪਰ ਮੈਕਸ ਆ ਗਿਆ, ਫੁੱਲ ਟੌਪ ਮਾਡਲ ਵਾਲਾ ਹੈ।
ਸੁਪਰ ਮੈਕਸ ਆ ਗਿਆ ਤੇ ਛਤਰੀ ਵਗੈਰਾ ਨਵੀਂ ਲੱਗੀ ਵੀ ਆ, ਸੀਟਾਂ ਸੂਟਾਂ ਵੀ ਫਾਰਮ ਟਰੈਕ ਵਾਲੀਆਂ ਨਵੀਆਂ ਲਾਤੀਆਂ। ਮਗਰਾੜ ਅੰਦਰੋਂ ਬਾਹਰੋਂ ਪੂਰੇ ਸਾਫ਼ ਪਏ ਆ ਟਰੈਕਟਰ ਦੇ।
ਰੇ ਨਾਲ ਸਾਰੇ।
ਤੇ ਰਿਮਾਂ ਰੂਮਾਂ ਦਾ ਵੀ ਪੂਰਾ ਸਾਫ ਪਿਆ ਟਰੈਕਟਰ।
ਟਰੈਕਟਰ ਪੂਰਾ ਚੰਗਾ ਹੈਗਾ।
BKT commander tyre ਲੱਗਿਆ 14 ਦੇ।
ਵੀ ਹਾਂਜੀ, ਮੂਹਰਲੇ MRF ਦੇ ਆ।
ਠੀਕ ਹੈ, ਇਹ ਵੀ ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ, ਸੁਪਰ ਮੈਕਸ ਆ ਗਿਆ ਮਿੱਤਰੋ।
ਇਹ
ਫਾਰਮ ਟਰੈਕ 60 2011 ਮਾਡਲ ਆ, ਫੁੱਲ ਟੌਪ ਵਾਲਾ ਮਾਡਲ ਆ ਗਿਆ।
ਹਾਂਜੀ,
ਤੇ ਨੰਬਰ PB HR ਇਹ
ਨੰਬਰ HR ਆ, ਇਹਦੀ NOC ਮਿਲ ਜੂਗੀ।
NOC ਮਿਲ ਜੂ।
ਹਾਂਜੀ ਹਾਂਜੀ।
ਤੇ ਬਾਕੀ ਡਿਮਾਂਡ ਹੈਗੀ ਆ 3,78,000 ਰੁਪਇਆ। ਕਿੰਨੇ ਦਾ?
ਇਹ ਅੱਜ ਇੱਕ ਹੀ ਰੇਟ 3,40,000 ਦਾ ਟਰੈਕਟਰ ਦੇ ਦਿਆਂਗੇ ਯਾਰ।
3,40,000 ਦਾ ਟਰੈਕਟਰ ਮਿੱਤਰੋ ਲੈ ਜਾਓ, 38,000 ਮਾਨਤਾਨ ਹੋ ਟਰੈਕਟਰ ਦੇ ਵਿੱਚੋਂ। ਤੇ ਆਹ ਹੌਲੈਂਡ ਬਹੁਤ ਵੀਰ ਭਾਲਦੇ ਹੁੰਦੇ ਆ ਵੀ ਸਾਨੂੰ 5500 ਮਿਲ ਜੇ।
ਹਾਂਜੀ, 5500 ਇਹ।
ਇਹ ਟਰੈਕਟਰ ਇਹੋ ਜਿਹਾ ਨਾ ਮੰਡੀ ਤੇ ਵੀ ਬਹੁਤ ਘੱਟ ਆਉਂਦਾ, ਟਾਵੇਂ ਟੱਲੇ ਜਿਹੇ ਟਰੈਕਟਰ ਮਿਲਣਗੇ ਤੁਹਾਨੂੰ।
ਹਾਂ, 2008 ਮਾਡਲ ਆ, ਇਹ ਵੀ ਫੁੱਲ ਟੌਪ ਮਾਡਲ ਚ ਆ ਗਿਆ। ਮੰਨ ਕੇ ਚੱਲ ਕਹਿਣ ਦਾ ਭਾਵ ਪਾਵਰ ਸਟੀਅਰਿੰਗ ਆ, ਡਿਸਟ੍ਰੀਬਿਊਟਰ ਇਹਦੇ ਲੱਗਿਆ ਹੋਇਆ ਹੈਗਾ ਤੇ ਕਨੋਪੀ ਵੀ ਲੱਗੀ ਹੋਈ ਆ।
8 ਮਾਡਲ ਆ, ਪਾਵਰ ਸਟੀਅਰਿੰਗ ਆ। ਠੀਕ ਹੈ, ਕਰੀਪਰ ਗੇਅਰ ਆ ਗਿਆ। ਬਾਕੀ ਮਿੱਤਰੋ ਕੰਡੀਸ਼ਨ ਦਾ ਪਿਆ ਚੰਗਾ ਟਰੈਕਟਰ, ਅੱਧੇ ਟਾਇਰਾਂ ਦੇ ਵਿੱਚ 8 ਮਾਡਲ, 3,25,000 ਡਿਮਾਂਡ ਆ।
ਹਾਂ, ਤੇ ਟਾਇਰ ਹੈਗੇ ਆ ਇਹਦੇ ਅੱਧੇ ਕੁ।
ਸੋਨੀ ਕਿੰਨੇ ਦਾ ਹੋ ਜੂ ਇਹ?
ਇਹ 3 ਲੱਖ ਤੋਂ ਮਾੜਾ ਮੋਟਾ ਘੱਟ ਕਰ ਦਿਆਂਗੇ ਯਾਰ, ਕਰ ਦਿਆਂਗੇ।
290, 290 ਦਾ ਲੈ ਜਾਓ ਤੇ 35,000 ਮਾਨਤਾਨ ਹੋ ਜੂ ਹੌਲੈਂਡ ਦੇ ਵਿੱਚੋਂ। ਤੇ ਸੋਨਾਲੀਕਾ ਖੜਾ ਇੱਧਰ 7 ਮਾਡਲ, ਪਾਵਰ ਸਟੀਅਰਿੰਗ ਆ ਜੀ, DI 60 ਫੁੱਲ ਟੌਪ ਵਾਲਾ ਮਾਡਲ, ਸਾਈਡ ਗੇਅਰ ਡਬਲ।
full top model ਆ ਗਿਆ ਇਹ ਵੀ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਰਿਵਰਸ PTO।
ਠੀਕ ਹੈ,
ਵੀ ਕਹਿਣ ਦਾ ਭਾਵ ਜਿਹੜਾ 7 ਚ ਫੁੱਲ ਟੌਪ ਮਾਡਲ ਆਇਆ ਸੀ, ਸੀਲਾਂ ਸੂਲਾਂ ਵੀ ਅਜੇ ਤੱਕ ਲੱਗੀਆਂ ਹੋਈਆਂ 7 ਮਾਡਲ ਰੀਜਨਲ, ਇੰਜਣ ਦਾ ਵੀ।
ਠੀਕ ਹੈ। ਤੇ ਰੰਗ ਇਹਦਾ ਵੀ ਰੀਜਨਲ ਆ ਸਾਰਾ, ਸੋਹ ਦਾ ਵੀ ਤੇ ਇੰਜਣ ਦਾ ਵੀ। ਤੇ ਸੋਨਾਲੀਕਾ ਦੀ ਖੂਬੀ ਆ ਮਿੱਤਰੋ, ਇੰਜਣ ਦਾ ਰੰਗ ਨਹੀਂ ਉੱਡੂ ਇਹਦਾ।
ਵੇਟ ਬੂਟ ਵੀ ਲੱਗੇ ਆ ਸਾਰੇ।
ਠੀਕ ਹੈ, ਵੇਟ ਲੱਗੇ ਵੇ ਆ ਨਾਲ ਤੇ ਵੇਟ ਬੂਟ ਸਾਰਾ ਨਾਲ ਹੀ ਦੇਣੇ ਆ।
ਹਾਂ, ਵੇਟ ਬੂਟ ਵੀ ਚੱਕਿਆਂ ਤੇ ਲੱਗੇ ਹੋਏ ਆ ਸਾਰੇ, ਨਾਲ ਹੀ ਨਾਲ ਹੀ ਨਾਲ ਹੀ ਮਿਲ ਜਾਣਗੇ।
ਬਾਕੀ ਟਾਇਰ ਵੀ ਚੰਗੇ ਪਏ ਆ, ਗੁੱਡੀਅਰ ਦੇ ਟਾਇਰਾਂ ਦੇ ਵਿੱਚ ਆ ਟਰੈਕਟਰ।
ਹਾਂਜੀ ਹਾਂਜੀ।
ਰੰਗ ਪੇਂਟ ਜੈਨੂਅਨ ਆ। ਨੰਬਰ ਪੰਜਾਬ,
ਨੰਬਰ 50 ਪੰਜਾਬ।
ਪੰਜਾਬ ਨੰਬਰ ਆ, 7 ਮਾਡਲ ਆ ਟਰੈਕਟਰ,
3.17 ਡਿਮਾਂਡ ਆ, ਇਹ 2,85,000 ਦਾ ਰੇਟ ਦੇ ਦਿਆਂਗੇ।
2,85,000 ਦੇ ਟਰੈਕਟਰ ਲੈ ਜੋ, 32,000 ਮਾਨਤਾਨ ਇਹਦੇ ਚ ਹੋ ਜੂ। ਤੇ ਫਾਰਮ ਟਰੈਕ 60 ਬਾਰੇ ਵੀ ਪਾਈ ਦੀ ਚਾਨਣਾ।
ਇਹ ਮਾਰ ਕੇ 12 ਦੇ, RC 13 ਦੀ ਆ, 4,05,000।
60 ਦਾ ਜੇ ਆਪਾਂ ਗੱਲ ਕਰੀਏ ਯਾਰ ਸੋਨੀ, ਤੇਰੇ ਕੋਲ ਸਾਰੇ ਹੀ ਖੜੇ ਆ ਹਨਾ।
ਹਾਂ, 60 ਤਾਂ ਚੰਗਾ ਮੰਨ ਕੇ ਚੱਲੋ ਵੀ ਸਾਰੇ 11 12 13 ਮਾਡਲ ਸਾਰੇ ਮਾਡਲ ਹੀ ਖੜੇ ਆ ਇਹ, ਅੱਡੋ ਅੱਡ ਕੰਡੀਸ਼ਨਾਂ ਦੇ, ਅੱਡੋ ਅੱਡ ਟਾਇਰਾਂ 'ਚ।
ਠੀਕ ਹੈ, ਇਹ ਵੀ ਪਾਵਰ ਸਟੀਅਰਿੰਗ ਆ ਗਿਆ, ਸਿਸਟਮ ਵਗੈਰਾ ਸਾਰਾ ਨਾਲ ਹੀ ਲੈਣਾ ਇਹ ਤੋਂ ਆਪਾਂ।
ਹਾਂ, ਫੁੱਲ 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 ਟੌਪ ਮਾਡਲ ਟਰੈਕਟਰ ਹੈਗਾ।
ਤੇ ਰੰਗ ਪੇਂਟ ਦਾ ਜੈਨੂਅਨ ਆ। ਤੇ ਇਹਦੀ ਡਿਮਾਂਡ ਮੂਡ ਕਿੰਨੀ ਆ?
4,05,000।
4,05,000 ਡਿਮਾਂਡ ਆ, 12/13 ਮਾਡਲ ਆ ਟਰੈਕਟਰ ਮਿੱਤਰੋ। ਕਿੰਨੇ ਦਾ ਹੋ ਜੂ ਇਹ?
ਇਹ 3,70,000 ਦਾ ਰੇਟ ਦੇ ਦਾਂਗੇ ਇੱਕ ਹੀ ਰੇਟ।
3,70,000 ਦਾ ਇਹ ਟਰੈਕਟਰ ਮਿੱਤਰੋ ਤੁਹਾਨੂੰ ਮਿਲ ਜੂ, 35,000 ਮਾਨਤਾਨ ਇਹਦੇ ਚ ਹੋ ਜੂ। ਤੇ 855 ਜੀ,
ਇਹ 18 ਮਾਡਲ, 575 ਡਿਮਾਂਡ ਆ, ਇਹਦੇ ਟਾਇਰ ਆ 15 ਦੇ।
18 ਮਾਡਲ ਆ, 575 ਡਿਮਾਂਡ ਆ। ਤੇ ਟਾਇਰ ਇਹਦੇ ਨਾਲ ਦੀ ਹੋਣਗੇ ਹਨਾ ਮੱਲਾ ਦਾ।
ਨਹੀਂ, ਇਹਦੇ 15 ਵਾਲੇ ਪਏ ਹੋਏ ਆ।
15 ਵਾਲੇ ਟਾਇਰ ਪਏ ਵੇ ਆ, 15 ਵਾਲੇ ਟਾਇਰਾਂ ਦੇ ਵਿੱਚ ਆ।
ਹਾਂਜੀ ਹਾਂਜੀ।
ਤੇ ਬਾਕੀ ਇਹਦੇ ਵੀ ਨਿਕਲ ਨੁਕਲ ਯਾਰ ਸੋਹਣੀ ਸਾਰਾ ਪਿਆ ਉਵੇਂ,
ਪੂਰਾ ਨਵਾਂ ਟਰੈਕਟਰ ਆ ਯਾਰ, ਕਿਤੇ ਵੀ ਕੋਈ ਵੀ ਕਲਮ ਦਾ ਨਿਸ਼ਾਨ ਨਹੀਂਗਾ ਕਿਤੇ ਵੀ, ਚਮਕੀ ਵੀ ਉਵੇਂ ਜਾਂਦਾ ਹੈਗਾ।
ਕਲਮ ਨਹੀਂ ਲੱਗੀ ਕਿਤੇ, ਚਾਬੀ ਨਹੀਂ ਲੱਗੀ ਟਰੈਕਟਰ ਦੇ, ਚਮਕ ਵੀ ਸਾਰੀ ਪਈ ਆ, ਰੰਗ ਪੇਂਟ ਪਿਆ ਸਾਰਾ ਜੈਨੂਅਨ।
ਇਧਰੋਂ ਵੀ ਚੈੱਕ ਕਰਾ ਦੇ, ਆਹ ਦੇਖ ਲਾ, ਅਗਲੇ ਵੀ MRF ਦੇ ਆ ਟਾਇਰ ਤੇ ਮਗਰਲੇ ਵੀ MRF ਦੇ ਆ 15 ਵਾਲੇ।
ਠੀਕ ਹੈ, ਠੀਕ ਹੈ। ਤੇ 5 ਤੇ 75 ਡਿਮਾਂਡ ਆ, 5,75,000 ਕਿੰਨੇ ਦਾ ਹੋ ਜੂ?
18 ਮਾਡਲ ਆ, ਇਹ ਵੀ ਦੇ ਦਿਆਂਗੇ ਆਪਾਂ 5,40,000 ਦਾ ਰੇਟ।
5,40,000 ਦਾ ਇਹ ਟਰੈਕਟਰ ਮਿਲ ਜੂ ਮਿੱਤਰੋ।
ਹਾਂ, ਬਾਕੀ ਜੇ ਕਿਸੇ ਨੇ ਸਮਾਨ ਸਮੂਨ ਲੱਗੇ ਵਾਲਾ ਲੈਣਾ ਹੋਵੇ ਇੱਥੋਂ ਕੈਮਰਾ ਮਰਾ ਦੇ।
ਠੀਕ ਹੈ, ਉਹ ਵੀ ਖੜਾ ਹੈਗਾ।
ਹਾਂ, ਉਹ ਵੀ 18 ਮਾਡਲ ਹੀ ਹੈਗਾ।
ਤੇ ਫਾਰਮ ਟਰੈਕ ਇੱਕ ਹੋਰ ਆ ਗਿਆ 60, ਮੈਨੂੰ ਐਂ ਦੱਸ।
ਹਾਂ, ਇਹ 2009 ਮਾਡਲ ਆ, ਇਹ ਹਾਈ ਲਿਫਟ ਵਾਲਾ ਆ ਗਿਆ, ਰਿਵਰਸ PTO ਆ ਗਿਆ।
ਹਾਈ ਲੈਫਟ ਆ ਜੀ, 2009 ਮਾਡਲ ਆ ਟਰੈਕਟਰ,
9 ਮਾਡਲ, 285 ਡਿਮਾਂਡ ਆ ਗਈ, ਟਾਇਰ ਇਹਦੇ ਹੈਗੇ 70 75 ਪੈਸੇ।
ਇਹ ਕਿੰਨੇ ਦਾ ਹੋ ਜੂ? 70 75 ਪੈਸੇ ਟਾਇਰ ਆ।
14 ਵਾਲੇ ਨਵੇਂ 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 ਲੱਗੇ ਆ, ਨਵੇਂ।
ਬਾਕੀ ਮਗਰਾੜ ਯਾਰ ਜਮੀ ਨਵੇਂ ਪਏ ਆ। ਠੀਕ ਹੈ, ਨਵੇਂ ਲੱਗੇ ਵੀ ਨਵੇਂ ਆ, ਨਵੇਂ ਮਗਰਾੜਾਂ ਦੇ ਵਿੱਚ ਸਟicker ਵਗੈਰਾ ਲੱਗੇ ਹੋਏ ਆ, ਲੱਗੇ ਵੀ ਓਰੀਜਨਲ ਆ।
ਹਾਂ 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 ਹਾਂ, ਰਹੀ ਨਾਲ।
9 ਮਾਡਲ ਆ, 2,85,000 ਡਿਮਾਂਡ ਆ, ਕਿੰਨੇ ਦਾ ਹੋ ਜੂ?
ਇਹ 2,60,000 ਦਾ,
2 ਲੱਖ 60,000 ਦਾ ਟਰੈਕਟਰ ਮਿਲ ਜੂ ਮਿੱਤਰੋ।
60,000 ਦਾ ਦੇ ਦਾਂਗੇ, ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਅੱਗੇ ਆ ਗਿਆ 2011 ਮਾਡਲ ਆ, ਇਹਦੇ ਬਾਰੇ ਪਾਈ ਜਾਣਨਾ।
2011 ਮਾਡਲ, 3,88,000 ਡਿਮਾਂਡ, ਟਾਇਰਾਂ ਦਾ ਬਿੱਲ ਮਿਲ ਜੂਗਾ, ਟਾਇਰ ਨਵੇਂ ਆ, ਫੁੱਲ ਟੌਪ ਮਾਡਲ ਆ ਗਿਆ।
ਟਾਇਰ ਜੇਕੇ ਦੇ ਜਮਾ ਨਵੇਂ ਲੱਗੇ ਪਿਆ ਤੇ ਮਿੱਤਰੋ ਅਸੈਸਰੀ ਟਾਇਰਾਂ ਟਾਇਰ ਹੀ ਨਿਕਲੇ ਨਵੇਂ, ਛਤਰੀ ਵੀ ਨਵੀਂ ਲੱਗੀ ਪਈ ਆ, ਜੂ ਵੀ ਨਵਾਂ ਲੱਗਿਆ ਵਾ।
ਹਾਂ, ਛਤਰੀ ਵੀ ਨਵੀਂ ਆ, ਇੰਜਨ ਗੇਅਰ ਟਰੈਕਟਰ ਦਾ ਫੁੱਲ ਚੰਗਾ ਹੈਗਾ, ਟਾਇਰਾਂ ਦਾ ਬਿੱਲ ਮਿਲ ਜੂਗਾ।
ਠੀਕ ਹੈ,
ਸੁਪਰ ਮੈਕਸ ਆ ਗਿਆ, ਫੁੱਲ ਟੌਪ ਮਾਡਲ ਵਾਲਾ, 11 ਮਾਡਲ ਆ, 3.5 ਲੱਖ ਦਾ,
ਡਿਮਾਂਡ ਹੈ ਇਹਦੀ 3.5 ਲੱਖ,
ਨਹੀਂ 388, 3.5 ਲੱਖ ਦਾ ਦੇ ਦਿਆਂਗੇ।
3.5 ਲੱਖ ਦਾ ਲੈ ਜਾਓ, 388 ਡਿਮਾਂਡ ਆ, 38,000 ਮਾਨਤਾਨ ਇਹਦੇ ਚ ਹੋ ਜੂ।
ਹਾਂ
ਤੇ ਜਿਵੇਂ ਕਿ ਰੇਟ ਹੈਗੇ ਜਮਾ ਖਿੱਚ ਕੇ ਜਾਏ, ਇਹ ਤੋਂ ਬਾਅਦ ਦੇ ਵਿੱਚ ਗੁੰਜਾਇਸ਼ ਹੀ ਕੱਢੂ ਕਿ ਕੱਢ ਦੇਗਾ ਗੁੰਜਾਇਸ਼ ਤੋਂ ਬਾਅਦ ਤਾਂ
ਹਾਂਜੀ ਹਾਂਜੀ, ਮਾੜੀ ਮੋਟੀ ਕੋਈ ਨਾ, ਜੇ ਕੋਈ ਆਊ ਤਾਂ ਮੌਕੇ ਤੇ ਆਪਾਂ ਮਾਨਤਾਨ ਕਿਸੇ ਚ ਹੋਣ ਵਾਲਾ ਹੋਇਆ ਆਪਾਂ ਕਰ ਦਿਆਂਗੇ, ਕੋਈ ਗੱਲ ਨਹੀਂ।
ਕਰ ਦਿਆਂਗੇ, ਮਾਨਤਾਨ ਹੋ ਜੂਗਾ।
ਮੈਂ ਗੱਲ ਕਰ, ਕੋਈ ਬਾਹਲਾ ਉੱਲਾ ਹੈ ਨਹੀਂਗਾ, ਕੋਈ ਆ ਕੇ ਆਖੇ 20 ਹੋਰ ਘੱਟ ਜੂ, 30 ਹੋਰ ਘੱਟ ਜੂ ਜਾਂ ਹਾਂ ਉਹਨਾਂ ਨਹੀਂ, ਆਹ ਮੌਕੇ ਤੇ ਜਿੰਨਾ ਕੋਈ।
ਉਹ ਨਹੀਂ ਕੱਢਣ ਵਾਲਾ ਕੰਮ ਹੈਗਾ ਤੁਹਾਡੇ ਵਾਲਾ ਕੰਮ ਅਸੀਂ ਜਿਵੇਂ ਕਹਦੀਏ ਕਰ ਹੀ ਦਿੱਤਾ ਬਣਾਇਆ।
ਹਾਂ ਹਾਂ, ਮੋਬਾਈਲ ਨੰਬਰ ਆਪਣਾ ਨੋਟ ਕਰ ਲਓ, 9464402350 03।
ਸੋਨੀ, ਮੋਬਾਈਲ ਨੰਬਰ ਕਿੰਨਾ ਤੇਰਾ? 946440 0350।
ਬਾਕੀ ਜੇ ਕਿਸੇ ਨੇ 744 ਲੈਣਾ ਹੋਵੇ, ਉਧਰ ਖੜੇ ਆਪਣੇ ਪਾਸੇ ਤੇ ਟਰੈਕਟਰ ਸੋਨਾਲੀਕਾ, ਸਵਰਾਜ ਹੋਰ ਮਿਲ ਜਾਣਗੇ, ਜੇ ਕਿਸੇ ਨੇ ਹੋਰ ਮਾਡਲ 'ਚ ਵੀ ਲੈਣਾ ਹੈਗਾ।
ਠੀਕ ਹੈ, ਹਾਂਜੀ। ਵੀ ਟਰੈਕਟਰ ਲਗਭਗ ਸਾਰੀਆਂ ਵੈਰਾਈਟੀਆਂ ਹੁੰਦੀਆਂ ਆਪਣੇ ਕੋਲ,
ਸਾਰੀਆਂ ਵੈਰਾਈਟੀਆਂ ਦੇ ਹੁੰਦੇ ਹੀ ਆਗੇ ਤਕਰੀਬਨ, ਆਪਣੇ ਹੁੰਦੇ ਵੀ ਇੱਥੇ ਤਲਵੰਡੀ ਸਾਬੋ ਹੀ ਆ, ਨੌਲੇਜ ਹੀ ਖੜੇ ਹੁੰਦੇ ਆ।
ਤਲਵੰਡੀ ਸਾਬੋ ਹੀ ਹੁੰਦੇ ਆ ਨੋਰੇ ਦੇ ਵਿੱਚ ਟਰੈਕਟਰ ਦੇ ਮਿੱਤਰੋ।
ਹਾਂ, ਮੇਨ ਆਏ ਆ ਵੀ ਆਪਣੇ ਕਾਪੀ ਕਾਗਜ਼ਾਂ ਦੀ ਫੁੱਲ ਗਾਰੰਟੀ, ਇਹ ਗੱਲ ਨਹੀਂ ਅਗਲਾ ਅੱਜ ਚੀਜ਼ ਲੈ ਗਿਆ, ਕੋਈ ਸਾਲ ਨੂੰ, 2 ਸਾਲਾਂ ਨੂੰ, 6 ਮਹੀਨਿਆਂ ਨੂੰ ਕੋਈ ਦਿੱਕਤ ਆਉਂਦੀ, ਆਪਾਂ ਜ਼ਿੰਮੇਦਾਰ ਆ।
ਠੀਕ ਹੈ,
ਪਹਿਲੀ ਗੱਲ ਤਾਂ NOC ਵਾਲੀ ਤਾਂ ਦਿੱਕਤ ਆਉਂਦੀ ਨਹੀਂ, ਜੇ ਸਹੀ ਹੋਊ ਤਾਂ ਮਿਲੂ, ਨਹੀਂ ਮਿਲਦੀ ਨਹੀਂ, ਹਨਾ।
ਨਹੀਂ ਮਿਲਦੀ ਨਹੀਂ, ਹਾਂ ਇਹਨੂੰ ਸੀ ਨਿਕਲਦੀ।
ਤੇ ਬਾਕੀ ਰਹੀ ਗੱਲ ਪੰਜਾਬ ਨੰਬਰ ਦੀ, ਬਾਕੀ ਆਪਦੀ ਤਸੱਲੀ ਵੀ ਕਰ ਲਈ ਅਗਲਾ, ਤਸੱਲੀ ਕਰਨ ਤੋਂ ਬਾਅਦ ਜੇ ਕੋਈ ਦਿੱਕਤ ਵੀ ਆਉਂਦੀ ਹੈ ਕਿ ਆਪਾਂ ਜ਼ਿੰਮੇਦਾਰ ਬੈਠੇ ਆ ਉਹਦੇ ਕਾਗਜ਼ ਪੱਤਰਾਂ ਦੇ।
ਠੀਕ ਹੈ, ਤੇ ਵੀਡੀਓ ਕਿਵੇਂ ਲੱਗੀ ਮਿੱਤਰੋ ਕਮੈਂਟ ਕਰਕੇ ਜਰੂਰ ਦੱਸਿਓ। ਸੋ ਸਮਾਂ ਦੇਣ ਲਈ ਬਾਈ ਸੋਨੀ ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਜੀ ਬਹੁਤ ਬਹੁਤ।